ਬੀਤੇ ਦਿਨੀ ਜਗਰਾਉਂ ਦੇ ਪਿੰਡ ਕੋਠੇ ਸ਼ੇਰਜੰਗ ਵਿਖੇ ਇੱਕ ਸਕਾਰਪੀਓ ਗੱਡੀ ਨੂੰ ਅੱਗ ਲਗਾਉਣ ਅਤੇ ਇੱਕ ਵਿਅਕਤੀ ਕਤਲ ਮਾਮਲੇ ਵਿੱਚ ਇੱਕ ਵਿਅਕਤੀ ਵੱਲੋਂ ਵਾਰਦਾਤ ਨੂੰ ਅੰਜਾਮ ਦੇਣ ਸੰਬੰਧੀ ਕੀਤੇ ਕਬੂਲਨਾਮੇ ਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੌਰਾਨ ਇੱਕ ਵਿਅਕਤੀ ਸਰੇਆਮ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਗੱਲ ਆਖ ਕੇ ਉਸਨੇ ਹੀ ਆਪਣੇ ਸਾਥੀਆਂ ਨਾਲ ਮਿਲ ਕੇ ਜਿੱਥੇ ਉਸ ਦੀ ਗੱਡੀ ਨੂੰ ਅੱਗ ਲਗਾਈ, ਉੱਥੇ ਹੀ ਡੰਡਿਆਂ ਨਾਲ ਉਸ ਗੱਡੀ ਸਵਾਰ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ, ਬਲਕਿ ਮ੍ਰਿਤਕ ਦੀ ਗੱਡੀ ਵਿੱਚ ਪਏ ਉਸ ਦੇ ਪਿਸਟਲ ਵੀ ਨਾਲ ਲਿਜਾਣ ਦੀ ਗੱਲ ਆਖੀ ਹੈ। ਆਓ ਪਹਿਲਾਂ ਦਿਖਾਉਂਦੇ ਹਾਂ ਤੁਹਾਨੂੰ ਵਾਇਰਲ ਵੀਡੀਓ ਦਾ ਸੱਚ।
ਹੈਲੋ, ਹੈਲੋ ਬਾਈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੈਂ ਜੱਸੇ ਦਾ ਕਤਲ ਕੀਤਾ, ਮੈਂ ਇਕੱਲੇ ਨੇ ਕੀਤਾ। ਬਾਈ ਜੀ, ਇਹਨੂੰ ਬੜਾ ਸਮਝਾਇਆ ਸੀ ਅਸੀਂ, ਬਾਈ ਨਾ ਪੰਗੇ ਲੈ, ਨਾ ਲੈ। ਇਹ ਸਾਡੀ ਦੁਕਾਨ ਦੇ ਮੂਹਰੇ ਗੱਡੀਆਂ ਲਾਉਂਦਾ ਸੀ, ਰਿਵਾਲਵਰ ਦਿਖਾਉਂਦਾ ਸੀ। ਅੱਜ ਦੇਖੋ, ਇਹਦਾ ਰਿਵਾਲਵਰ ਮੇਰੇ ਹੱਥ 'ਚ ਹੀ ਆ। ਇਹਦੇ ਇੱਕ ਸਾਲੇ ਤੋਂ ਗੋਲੀ ਚੱਜ ਨਾਲ ਨਹੀਂ ਚੱਲੀ। ਨੂੰ ਅਸੀਂ ਕਹੀ ਜਾਂਦੇ ਆ, ਗਲਤ ਨਾ ਕੰਮ ਕਰ, ਨਾ ਕਰ। ਬਹੁਤ ਇਹਨੂੰ ਮੈਂ ਬੜਾ ਸਮਝਾਇਆ। ਮਨ ਦੁਖੀ ਦੀ ਗੱਲ, ਅੱਜ ਬੰਦਾ ਸਾਡਾ ਮਰ ਗਿਆ, ਅਸੀਂ ਵੀ ਬਰਬਾਦ ਹੋ ਗਏ, ਉਹ ਵੀ ਬਰਬਾਦ ਹੋ ਗਿਆ। ਸਾਡਾ ਬਾਪੂ ਅੱਜ ਵੀ ਦੋ ਤਿੰਨ ਵਾਰੀ ਜਾ ਕੇ ਆਇਆ ਇਹਨਾਂ ਦੇ ਘਰੇ। ਇਹ ਪਤੰਦਰ ਦੇ ਹੰਕਾਰੇ ਹੋਏ ਅੱਜ ਇਹਨਾਂ ਦਾ ਕੰਡਾ ਕੱਢਤਾ। ਠੀਕ ਆ, ਜੇ ਰਿਵਾਲਵਰ ਰੱਖਣਾ ਸੇਫਟੀ ਲਈ ਰੱਖੋ, ਦਿਖਾਉਣ ਲਈ ਨਾ ਕਿਸੇ ਨੂੰ ਰੱਖੋ। ਅਸੀਂ ਤਾਂ ਖੰਡਿਆਂ ਨਾਲ ਹੀ ਮਾਰਤਾ ਭੈਣ ਚੋ ਨੂੰ, ਰਾੜਾਂ ਨਾਲ। ਇਹ ਬੜਾ ਸਮਝਾਇਆ ਸੀ ਬਾਈ, ਸਾਰਾ ਹਵਾ ਕਰਦਾ ਸੀ ਸਾਡੇ ਤੇ। ਅੱਜ ਕੰਮ ਹੋ ਗਿਆ ਵੀਰੇ। ਬੜੀ ਅਹ ਅਸੀਂ ਵੀ ਤਾਂ ਸਮਝਦੇ ਹਾਂ ਸਾਡੀ ਗਲਤੀ ਹੋਈ, ਪਰ ਹੰਕਾਰੇ ਨੂੰ ਵਾਹਿਗੁਰੂ ਨੇ ਸਾਨੂੰ ਕਿਰਪਾ ਕੀਤੀ। ਅਸੀਂ ਪੱਚੀ ਦਿਨ ਇਹਦੇ ਮਗਰ ਨਹੀਂ ਗਏ ਇੱਕ ਵਾਰ ਵੀ। ਪੱਚੀ ਦਿਨ ਹੋ ਗਏ ਸਾਡੇ ਰਾਜੀਨਾਮੇ ਗਰੇਵਾਲ ਦੇ ਨਾਲ, ਇਹਦੇ ਬਾਪੂ ਨਾਲ। ਸਾਡੇ ਫੋਨ ਤੇ ਇਹਨਾਂ ਨੇ ਕਹਿਤਾ ਸੀ, ਸਾਡਾ ਬੰਦਾ ਨਹੀਂ ਵੜੂਗਾ ਆ ਕੇ, ਸਾਡਾ ਬੰਦਾ ਨਹੀਂ ਵੜੂਗਾ ਆ ਕੇ। ਪਰ ਇਹ ਐਤਵਾਰ ਨੂੰ ਜਾਣ ਕੇ ਆਇਆ ਸਾਡੀ ਦੁਕਾਨ ਦੇ ਨਾਲ ਗੁਆਂਢੀ ਲਵਲੀ।
ਦੱਸਣਯੋਗ ਹੈ ਕਿ ਉਨੱਤੀ ਜੁਲਾਈ ਦੀ ਰਾਤ ਨੂੰ ਕੁਝ ਵਿਅਕਤੀਆਂ ਨੇ ਜਗਰਾਉਂ ਦੇ ਪਿੰਡ ਕੋਠੇ ਸ਼ੇਰਜੰਗ ਵਿਖੇ ਇੱਕ ਸਕਾਰਪੀਓ ਗੱਡੀ ਨੂੰ ਅੱਗ ਲਗਾ ਕੇ ਗੱਡੀ ਸਵਾਰ ਜਸਕੀਰਤ ਸਿੰਘ ਦਾ ਕਤਲ ਕਰ ਦਿੱਤਾ ਸੀ। ਅੱਜ ਮ੍ਰਿਤਕ ਜਸਕੀਰਤ ਸਿੰਘ ਦਾ ਅੰਤਮ ਸੰਸਕਾਰ ਕੀਤਾ ਗਿਆ, ਜਿਸ ਦੌਰਾਨ ਪਰਿਵਾਰਕ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਾਉਂਦਿਆਂ ਇਸ ਮਾਮਲੇ ਵਿੱਚ ਸ਼ਾਮਲ ਸਾਰੇ ਵਿਅਕਤੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਇਸ ਮਾਮਲੇ ਵਿੱਚ ਕਾਰਵਾਈ ਕਰਦਿਆਂ ਜਗਰਾਉਂ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕਰਨ ਦਾ ਖੁਲਾਸਾ ਵੀ ਕੀਤਾ ਹੈ। ਇਸ ਸੰਬੰਧੀ ਪ੍ਰੈਸ ਕਾਨਫਰੰਸ ਦੌਰਾਨ ਐਸਐਸਪੀ ਲੁਧਿਆਣਾ ਦਿਹਾਤੀ ਜਗਰਾਉਂ ਅੰਕੁਰ ਗੁਪਤਾ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਸੋਸ਼ਲ ਮੀਡੀਆ ਤੇ ਵੀਡੀਓ ਪਾਉਣ ਵਾਲੇ ਮੁੱਖ ਮੁਲਜ਼ਮ ਰਮਨਦੀਪ ਸਿੰਘ ਨੂੰ ਪੁਲਿਸ ਨੇ ਆਪਣੀ ਟੈਕਨੀਕਲ ਟੀਮਾਂ ਨਾਲ ਮਿਲ ਕੇ ਅਠਤਾਲੀ ਘੰਟੇ ਵਿੱਚ ਕਾਬੂ ਕਰਕੇ ਉਸ ਕੋਲੋਂ ਮ੍ਰਿਤਕ ਦਾ ਪਿਸਟਲ ਵੀ ਬਰਾਮਦ ਕਰ ਲਿਆ ਹੈ। ਉੱਥੇ ਹੀ ਉਸ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ ਅਤੇ ਵਾਰਦਾਤ 'ਚ ਸ਼ਾਮਲ ਬਾਕੀ ਸਾਰੇ ਵਿਅਕਤੀਆਂ ਦੀ ਪੜਤਾਲ ਕਰਕੇ ਜਲਦ ਕਾਬੂ ਕੀਤਾ ਜਾਵੇਗਾ।
ਆਓ ਦੇਖਦੇ ਹਾਂ ਜਗਰਾਉਂ ਤੋਂ ਹੇਮਰਾਜ ਬੱਬਰ ਦੀ ਇਹ ਖਾਸ ਰਿਪੋਰਟ।
ਇਨਸਾਫ ਹੀ ਚਾਹੀਦਾ ਜੀ ਆਪਾਂ ਨੂੰ ਤਾਂ।
ਹਾਂਜੀ।
ਗੱਲ ਇਹ ਹੋਈ ਸੀਗੀ ਜੀ, ਥੋੜ੍ਹੀ ਜਿਹੀ ਕੋਈ ਗੱਡੀ ਦੀ ਪਾਰਕਿੰਗ ਦਾ ਰੌਲਾ ਸੀਗਾ ਵੀ ਉਹ ਪਾਰਕਿੰਗ ਨਹੀਂ ਸੀ ਲਾਉਣ ਦਿੰਦਾ। ਇੱਕ ਅੱਧਾ ਫੁੱਟ ਇੱਧਰ ਉੱਧਰ ਹੋ ਜਾਂਦੇ, ਕਈ ਵਾਰੀ ਸਪੇਸ ਘੱਟ ਜਾਂਦੀ ਹੈ ਜੀ, ਗੱਡੀ ਵੱਡੀ ਸੀਗੀ ਅਤੇ ਉਸੇ ਕਰਕੇ ਉਹਨਾਂ ਦੀ ਨੋਕ ਝੋਕ ਹੋ ਗਈ ਸੀਗੀ। ਚਲੋ ਉਦੋਂ ਬਾਅਦ ਜੀ ਉਹਨੇ ਕਿਹਾ ਸੀਗਾ ਵੀ ਸਾਡੀ ਦੁਕਾਨ ਦੇ ਮੂਹਰੇ ਗੱਡੀ ਨਾ ਲਾਈ, ਅਤੇ ਐਤਵਾਰ ਵਾਲੇ ਦਿਨ ਜੀ, ਚਲੋ ਐਤਵਾਰ ਨੂੰ ਦੁਕਾਨਾਂ ਬੰਦ ਹੁੰਦੀਆਂ ਨੇ, ਐਤਵਾਰ ਨੂੰ ਵੀਰਾ ਆਪਦੇ ਦੋਸਤ ਕੋਲੇ, ਲਵਲੀ ਕੋਲੇ ਚਲਿਆ ਗਿਆ ਜੀ ਅਤੇ ਕਿਸੇ ਨੇ ਉਹਨੂੰ ਖਬਰ ਲਾਤੀ ਵੀ ਤੁਹਾਡੀ ਦੁਕਾਨ ਬਾਹਰ ਉਹਦੀ ਜੱਸੇ ਦੀ ਗੱਡੀ ਖੜ੍ਹੀ ਆ। ਅਤੇ ਜੀ ਸੋਮਵਾਰ ਨੂੰ ਜਾ ਕੇ ਜਾਂ ਐਤਵਾਰ ਨੂੰ ਹੀ ਸ਼ਾਇਦ ਉਸੇ ਦਿਨ ਦੱਸਤਾ ਹੋਵੇ ਉਹਨਾਂ ਨੂੰ ਜਾ ਕੇ ਵੀ ਗੱਡੀ ਖੜ੍ਹੀ ਆ ਬਈ ਤੁਹਾਡੇ ਉੱਧਰ। ਅਤੇ ਮੰਗਲਵਾਰ ਨੂੰ ਜੀ ਇਹ ਵਾਰਦਾਤ ਹੋ ਗਈ ਰਾਤ ਨੂੰ ਨੌ ਕੁ ਵਜੇ, ਸਾਢੇ ਕੁ ਅੱਠ ਵਜੇ ਜੀ ਮੈਂ ਵੀਰੇ ਕੋਲੋਂ ਹੀ ਗਿਆ ਵਾਂ। ਵੀਰਾ ਸੀਗਾ ਭੰਡਾਰੀ ਮਾਰਕੀਟ ਜਗਰਾਉਂ, ਅਤੇ ਮੈਂ ਘਰੇ ਰੋਟੀ ਖਾਣ ਚਲਿਆ ਗਿਆ ਸੀਗਾ ਜੀ। ਮੈਂ ਵਾਪਸੀ ਜਾਣਾ ਸੀਗਾ ਨੌ ਕੁ ਵਜੇ, ਅੱਧੇ ਕੁ ਘੰਟੇ ਹੀ ਬਸ ਰੋਟੀ ਖਾਣ ਹੀ ਜਾਣਾ ਸੀ ਘਰੇ। ਅਤੇ ਮੈਂ ਭਾਬੀ ਨੂੰ ਲੈ ਕੇ, ਮੈਂ ਕਿਹਾ ਭਾਬੀ ਤੁਸੀਂ ਤਿਆਰ ਹੋਏ ਫਿਰਦੇ ਹੋ, ਕਹਿੰਦੇ ਵੀ ਮੈਂ ਮੂਵੀ ਦੇਖਣ ਜਾਣਾ ਵਾ ਤੇਰੇ ਵੀਰੇ ਨਾਲ, ਵੀ ਉਹ ਆਉਂਦਾ ਮੈਨੂੰ ਲੈਣ। ਉਹਦੇ ਕੋਲ ਵੱਡੀ ਗੱਡੀ ਹੁੰਦੀ ਸੀ ਐਨ, ਮੇਰੇ ਕੋਲ ਛੋਟੀ ਹੁੰਦੀ ਸੀ ਬਲੀਨੋ। ਅਤੇ ਮੈਂ ਕਿਹਾ ਭਾਬੀ ਮੈਂ ਉੱਧਰ ਨੂੰ ਹੀ ਚੱਲਿਆ ਵਾਂ ਰੋਟੀ ਖਾਣ ਤੋਂ ਬਾਅਦ, ਮੈਂ ਕਿਹਾ ਵੀ ਭਾਬੀ ਮੈਂ ਉੱਧਰ ਨੂੰ ਹੀ ਚੱਲਿਆ, ਤੁਹਾਨੂੰ ਉੱਧਰ ਡਰੋਪ ਕਰ ਦੂੰਗਾ ਵੀਰੇ ਕੋਲੇ, ਵੀ ਵੀਰਾ ਇੱਧਰ ਨੂੰ ਆਊਗਾ, ਆਪਾਂ ਰਾਹ 'ਚ ਅਦਲਾ ਬਦਲੀ ਕਰ ਲਾਂਗੇ ਗੱਡੀ ਦੀ। ਅਤੇ ਜੀ ਜਦੋਂ ਉੱਥੇ ਪਹੁੰਚੇ ਤਾਂ ਉੱਥੇ ਗੱਡੀ ਨੂੰ ਜੋ ਮਤਲਬ ਰਾਹ 'ਚ ਜਦੋਂ ਜਾ ਰਹੇ ਸੀਗੇ, ਰਾਹ 'ਚ ਹੀ ਵੀਰਾ ਇੱਧਰ ਨੂੰ ਆ ਰਿਹਾ ਹੋਣਾ ਘਰ ਨੂੰ, ਅਤੇ ਉਹ ਗੱਡੀ ਨੂੰ ਅੱਗ ਲੱਗੀ ਪਈ ਸੀਗੀ ਜੀ। ਵੀਰਾ ਮੂਹਰੇ ਪਿਆ ਸੀਗਾ ਜੀ, ਤੜਫੀ ਜਾਂਦਾ ਸੀ ਵਿਚਾਰਾ। ਮੇਰੇ ਖਿਆਲ ਨਾਲ ਪੰਦਰਾਂ ਵੀਹ ਜਣੇ ਕੋਲੇ ਖੜ੍ਹੇ ਹੋਣਗੇ ਜੀ, ਲੋਕੀ ਮੂਵੀਆਂ ਬਣਾਈ ਜਾਂਦੇ ਸੀਗੇ। ਕਿਸੇ ਨੇ ਜੀ ਉਹਨੂੰ ਚੱਕਿਆ ਨਹੀਂ, ਨਾ ਉਹਨੂੰ ਪਾਣੀ ਪਿਆਇਆ, ਪੱਟੀ ਕੀਤੀ, ਕੁਛ ਵੀ ਨਹੀਂ ਕੀਤਾ ਜੀ। ਕਿਸੇ ਨੇ ਫੋਨ ਤੱਕ ਨਹੀਂ ਕੀਤਾ ਜੀ ਸਾਨੂੰ ਵੀ ਸਾਡੇ ਘਰੇ ਫੋਨ ਲਾ ਦੇਣ, ਕਿਉਂਕਿ ਪਿੰਡ ਦਾ ਬੰਦਾ ਸੀਗਾ ਜੀ, ਐਂ ਤਾਂ ਪਤਾ ਹੀ ਹੁੰਦਾ ਵੀ ਪਿੰਡ ਦਾ ਹੀ ਆ। ਅਤੇ ਚਲੋ ਫਿਰ ਮੈਂ ਅਤੇ ਭਾਬੀ ਗਏ ਜੀ ਉਹਦੇ ਕੋਲੇ, ਅਸੀਂ ਹਿਲਾਇਆ ਹੁਲਾਇਆ ਵੀ ਉੱਠ, ਉਹ ਤਾਂ ਅਨਕੌਂਸ਼ੀਅਸ ਸੀਗਾ, ਜਮਾਂ ਹੀ ਬੇਹੋਸ਼ ਹੀ ਪਿਆ ਸੀਗਾ। ਅਤੇ ਵਾਹਵਾ ਸਾਰੇ
ਕੁਛ ਪਤਾ ਲੱਗਿਆ ਵੀ ਇਹ ਕਿਹਨੇ ਕੀਤਾ ਕੰਮ ਇਹ? ਹੁਣ ਕੋਈ ਵੀਡੀਓ ਵੀ ਵਾਇਰਲ ਹੋਈ ਹੈ ਇਸ ਮਾਮਲੇ 'ਚ?
ਉਹਨਾਂ ਨੇ ਵੀਡੀਓ ਵੀਡੀਓਆਂ ਪਾਈਆਂ ਨੇ ਜੀ।
ਇੱਕ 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 ਮਿੰਟ, ਹਾਂਜੀ
ਉਹਨਾਂ ਨੇ ਆਪ ਹੀ ਵੀਡੀਓ ਪਾਤੀ ਸੀਗੀ ਜੀ,
ਉਹਨਾਂ ਨੇ ਵੀਡੀਓਆਂ ਪਾਈਆਂ ਨੇ, ਬਾਕੀ ਸਾਹਮਣੇ ਕੈਮਰੇ ਦੀਆਂ ਵੀਡੀਓ ਵੀ ਬ- ਬਹੁਤ ਲੀਕ ਹੋ ਰਹੀਆਂ ਨੇ, ਸੋਸ਼ਲ ਮੀਡੀਆ 'ਤੇ ਪੈ ਰਹੀਆਂ ਨੇ।
ਹਾਂਜੀ।
ਸਾਡੇ ਕੋਲ ਵੀ ਸਾਡੇ ਫਰੈਂਡਾਂ ਨੇ ਪਾਈਆਂ ਨੇ ਕੈਨੇਡਾ ਤੋਂ ਕਿ ਤੁਸੀਂ ਆਹ ਦੇਖੋ, ਇਹ ਸ਼ਰੇਆਮ ਦਿਖ ਰਹੇ ਨੇ ਜੀ, ਖੰਡੇ ਮਾਰਦੇ, ਕਿਰਪਾਨਾਂ ਮਾਰਦੇ।
ਹੂੰ ਹੂੰ ਹੂੰ।
ਫਿਰ ਉਹ ਮੈਗਜ਼ੀਨ ਪੰਤਾਲੀ ਦਾ ਵੈਪਨ ਵੀ ਨਾਲ ਲੈ ਗਏ ਨੇ। ਫਿਰ ਉਹ ਸ਼ਰੇਆਮ ਇਹ ਵੀ ਕਹਿ ਰਹੇ ਨੇ।
ਉਹ ਜਿਹੜਾ ਵੈਪਨ ਸੀ ਉਹ ਜਸਕੀਰਤ ਦਾ ਹੀ ਹੈ?
ਉਹ ਜਸਕੀਰਤ ਦਾ ਸੀ,
ਠੀਕ ਹੈ ਜੀ,
ਰਜਿਸਟਰ ਸੀ ਉਹਨਾਂ ਨਾਲ।
ਰਜਿਸਟਰ ਸੀ ਜੀ, ਹਾਂਜੀ, ਲਾਇਸੈਂਸ ਸੀ।
ਰਜਿਸਟਰਡ ਲਾਇਸੈਂਸ ਹੀ ਸੀਗਾ ਜੀ।
ਫਿਰ ਉਹ ਇਹ ਵੀ ਕਿਹਾ ਕਹਿ ਰਿਹਾ ਵੀ ਸਾਲੇ ਤੋਂ ਇੱਕ ਵੀ ਨਹੀਂ ਚੱਲੀ, ਵੀ ਬੜਾ ਸਮਝਾਇਆ ਸੀ, ਇੱਕ ਵੀ ਨਹੀਂ ਚੱਲੀ।
ਹੂੰ ਜੀ।
ਇਹ ਸ਼ਰੇਆਮ।
ਤੇ ਪੁਲਿਸ ਨੇ ਹੁਣ ਤੱਕ ਇਸ ਮਾਮਲੇ 'ਚ ਕਾਰਵਾਈ ਕੀਤੀ?
ਪੁਲਿਸ ਨੇ ਹਲੇ ਤੱਕ ਜੀ ਕੋਈ ਗ੍ਰਿਫਤਾਰੀ ਨਹੀਂ ਪਾਈ, ਪਰ ਪੁਲਿਸ ਹੌਸਲਾ ਦੇ ਰਹੀ ਆ ਵੀ ਗ੍ਰਿਫਤਾਰੀਆਂ ਜਲਦੀ ਤੋਂ ਜਲਦੀ ਹੋਣਗੀਆਂ।
ਤੇ ਜਿਹੜੇ ਬੰਦੇ ਨੇ ਵੀਡੀਓ ਪਾਈ ਆ, ਉਹਦੇ ਨਾਲ ਕੋਈ ਹੋਰ ਬੰਦੇ ਵੀ ਹੈਗੇ ਇਸ ਕੰਮ ਦੇ ਵਿੱਚ?
ਉਹਦੇ ਨਾਲ ਜੀ, ਉਹਦੇ ਨਾਲ ਉਹਦਾ ਇੱਕ ਭਰਾ ਵਾ, ਦੋਵਾਂ ਭਰਾਵਾਂ ਦੇ ਦੁਪੱਟੇ ਉੱਥੇ ਪਏ ਨੇ।
ਹੂੰ ਹੂੰ।
ਤੇ ਬਾਕੀ ਜਿਨ੍ਹਾਂ ਨੇ ਦੋ ਦੋ ਨੇ ਮੋਟਰਸਾਈਕਲ, ਇੱਕ ਨੇ ਮੂਹਰੇ ਸੱਟ ਕੇ ਗੱਡੀ ਰੋਕੀ ਆ, ਫਿਰ ਸਾਡਾ ਭਤੀਜਾ ਬਾਹਰ ਆਇਆ ਵਾ ਤੇ ਬਾਹਰ ਆ ਕੇ ਫਿਰ ਇੱਕ ਨੇ ਮਗਰ ਦੀ ਪਿਆ, ਇੱਕ ਮੂਹਰ ਦੀ ਪੈ ਗਿਆ। ਫਿਰ ਇਹ ਦੋਹਾਂ ਭਰਾਵਾਂ ਨੇ ਪਿੱਕਾ ਲਿਆਂਦਾ ਜੀ। ਪਿੱਕੇ ਪਿੱਕੇ ਦਾ ਉਹ ਮਾਰਕਾ ਟਾਟਾ ਦਾ ਮੂਹਰੇ ਸਵੇਰੇ ਜਦੋਂ ਅਸੀਂ ਮਾਰਨਿੰਗ ਦੇਖਿਆ ਤਾਂ ਉਹ ਮੂਹਰੇ ਟੁ- ਡਿੱਗਿਆ ਪਿਆ ਸੀ। ਫਿਰ ਅਸੀਂ ਚੌਂਕੀ ਮਾਨ, ਸਾਨੂੰ ਪਤਾ ਲੱਗਿਆ ਸ਼ਾਮ ਨੂੰ ਗੱਡੀ ਫੜ ਲਈ ਗਈ ਆ, ਅਸੀਂ ਉੱਥੇ ਗਏ ਹਾਂ। ਫਿਰ ਜਿਹੜੀ ਗੱਡੀ ਨਾਲ ਸਾਡੇ ਪੱਥਰ ਮਾਰ ਕੇ ਸ਼ੀਸ਼ੇ ਭੰਨੇ ਗਏ ਆ, ਵਿੱਚ ਪੈਟਰੋਲ ਡੋਲ੍ਹ ਕੇ ਅੱਗ ਲਾਈ ਗਈ ਆ ਜੀ, ਉਹ ਉਹਨਾਂ ਦੀ ਕੈਂਪਰ ਗੱਡੀ ਦੇ ਵਿੱਚ ਪੱਥਰ ਵੀ ਪਏ ਨੇ, ਉਹ ਅੱਜ ਵੀ ਮੌਜੂਦ ਹੈ।
ਹੁਣ ਕੀ ਮੰਗ ਕਰਦੇ ਆਪਾਂ ਪੁਲਿਸ ਤੋਂ?
ਅਸੀਂ ਪੁ- ਪੁਲਿਸ ਤੋਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਚਾਹੀਦਾ ਜੀ, ਜਲਦੀ ਤੋਂ ਜਲਦੀ।
ਜੀ ਠੀਕ ਹੈ।
ਇਹ ਜੀ।
ਕੀ ਨਾਮ ਹੈ ਤੁਹਾਡਾ ਤੇ ਜਸਕੀਰਤ ਦੀ ਇਦਾਂ ਦੀ ਮੌਤ ਤੇ ਕੀ ਕਹੋਗੇ ਜੀ? ਕੀ?
ਦੇਖੋ ਜੀ, ਬੜੀ ਦੁੱਖ ਦੀ ਗੱਲ ਹੈ ਕਿਉਂਕਿ ਛੋਟੀ ਉਮਰ ਦੇ ਵਿੱਚ ਜਦੋਂ ਬੰਦਾ ਕੋਈ ਤਰੱਕੀ ਕਰਦਾ ਤੇ ਪੰਜਾਬ ਸਰਕਾਰ ਨੂੰ ਇਹਨਾਂ ਚੀਜ਼ਾਂ ਤੇ ਸੋਚਣਾ ਚਾਹੀਦਾ ਕਿ ਪੰਜਾਬ ਦੇ ਹਾਲਾਤ ਜਾ ਕਿੱਧਰ ਨੂੰ ਰਹੇ ਆ। ਜਸਕੀਰਤ ਸਿੰਘ, ਜਿਨ੍ਹਾਂ ਨੂੰ ਮੈਂ ਸੋਸ਼ਲ ਮੀਡੀਆ ਦੇ ਰਾਹੀਂ ਹੀ ਜਾਣਦਾ ਸੀਗਾ, ਕਿਉਂਕਿ ਉਹ ਆਪਣੀ ਟਰੇਡਿੰਗ ਦੇ ਉੱਪਰ ਵੀਡੀਓਜ਼ ਵਗੈਰਾ ਉਹਨਾਂ ਦੀਆਂ ਆਉਂਦੀਆਂ ਸੀਗੀਆਂ ਤੇ ਅਸੀਂ ਇੱਕ ਸੇਮ ਲਾਈਨ ਦੇ ਬੰਦੇ ਹਾਂ, ਸੇਮ ਲਾਈਨ 'ਚ ਕੰਮ ਕਰਦੇ ਹਾਂ ਸਟਾਕ ਮਾਰਕੀਟ ਦੇ, ਤੇ ਬੱਚਿਆਂ ਨੂੰ ਸੇਧ ਦਿੰਦਾ ਸੀ ਜਸਕੀਰਤ ਬਹੁਤ ਵਧੀਆ ਕਿ ਤੁਸੀਂ ਸਿੱਖੋ, ਪੰਜਾਬ 'ਚ ਰਹਿ ਕੇ ਤੁਸੀਂ ਜੇ ਟਰੇਡਿੰਗ ਕਰਦੇ ਆ ਜਾਂ ਕੰਮ ਕਰਦੇ ਆ, ਹਨਾ। ਤੇ ਆਪਣੇ ਗਰੀਬ ਪਰਿਵਾਰ 'ਚੋਂ ਉੱਠ ਕੇ ਉਹਨੇ ਮਿਹਨਤ ਕੀਤੀ ਸੀ, ਇੰਨਾ ਉੱਪਰ ਗਿਆ ਸੀ। ਪਰ ਤਰਾਸਦੀ ਇਹ ਆ ਕਿ ਅੱਜ ਮੈਨੂੰ ਲੱਗਦਾ ਕਿ ਪੰਜਾਬ ਵਿੱਚ ਕੋਈ ਵੀ ਬੰਦਾ ਕਾਮਯਾਬ ਹੁੰਦਾ ਤਾਂ ਉਹਦੀ ਉਹ ਗਲਤੀ ਹੋ ਜਾਂਦੀ ਹੈ ਜਾਂ ਕਿਤੇ ਨਾ ਕਿਤੇ ਉਹ ਉਹਦਾ ਕਸੂਰ ਹੋ ਜਾਂਦਾ ਕਿ ਕਾਮਯਾਬ ਬੰਦੇ ਨੂੰ ਛੇਤੀ ਸਾਰੀ ਦੁਨੀਆ ਥੱਲੇ ਸਿੱਟਣ ਦੀ ਕੋਸ਼ਿਸ਼ ਕਰਦੀ ਹੈ, ਚਾਹੇ ਉਹ ਕਿਸੇ ਵੀ ਤਰੀਕੇ ਨਾਲ ਸਿੱਟਣ ਦੀ ਕੋਸ਼ਿਸ਼ ਕਰੋ। ਤੇ ਬੜੀ ਮੰਦਭਾਗੀ ਘਟਨਾ ਇਹ ਜਸਕੀਰਤ ਸਿੰਘ ਦੇ ਨਾਲ, ਕਿਉਂਕਿ ਬੜਾ ਇੱਕੋ ਲਾਈਨ ਦੇ ਹੋਣ ਕਰਕੇ ਦੇਖਦੇ ਸੀਗੇ ਕਿ ਬਈ ਬਹੁਤ ਵਧੀਆ ਕੰਟੈਂਟ ਸੀ, ਬੱਚੇ ਸਿੱਖ ਰਹੇ ਸੀ। ਅੱਜ ਮੈਨੂੰ ਕਈ ਬੱਚਿਆਂ ਦੇ ਮੈਸੇਜ ਆਏ ਕਿ ਬਈ ਆਹ ਗੱਲ ਹੋ ਗਈ, ਮੈਨੂੰ ਉੱਥੋਂ ਹੀ ਪਤਾ ਲੱਗਿਆ, ਹੁਣ ਘੰਟਾ ਕੁ ਪਹਿਲਾਂ ਹੀ ਹਜੇ ਪਤਾ ਲੱਗਿਆ ਤੇ ਮੈਂ ਇੱਥੇ ਆ ਕੇ ਕੋਸ਼ਿਸ਼ ਕੀਤੀ ਹੈ ਕਿ ਮੈਂ ਪਰਿਵਾਰ ਨੂੰ ਮਿਲਾਂ। ਤੇ ਬੜੀ ਦੁੱਖ ਦੀ ਗੱਲ ਹੈ ਜੀ, ਇਹ ਚੀਜ਼ਾਂ ਨੂੰ ਪੰਜਾਬ ਸਰਕਾਰ ਨੂੰ ਇਸ ਪਰਿਵਾਰ ਨੂੰ ਇਨਸਾਫ ਦਿਵਾਉਣਾ ਚਾਹੀਦਾ। ਜਿਹੜੇ ਵੀ ਇਸ ਚੀਜ਼ ਦੇ ਦੋਸ਼ੀ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਛੇਤੀ ਹੋਵੇ, ਕਿਉਂਕਿ ਦੇਖੋ ਕਿਸੇ ਦਾ ਪੁੱਤ ਚਲਾ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਹੁਣ ਉਹ ਇਨਸਾਫ ਲਈ ਗੁਹਾਰ ਲਾਉਣ, ਵਾਰ-ਵਾਰ ਇਸ ਚੀਜ਼ ਦਾ ਰੌਲਾ ਪਾਉਣ, ਇਹ ਚੀਜ਼ ਚੰਗੀ ਨਹੀਂ ਲੱਗਦੀ। ਸਰਕਾਰ ਨੂੰ ਇਹ 'ਤੇ ਸਖਤ ਤੋਂ ਸਖਤ ਕਾਰਵਾਈ ਜਲਦੀ ਤੋਂ ਜਲਦੀ ਕਰਨੀ ਚਾਹੀਦੀ ਹੈ।
ਜਿਵੇਂ ਆਪਾਂ ਨੂੰ ਜੀ ਪਤਾ ਹੀ ਹੈ ਕਿ ਉਨੱਤੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਰਾਤ ਨੂੰ ਸਾਢੇ ਅੱਠ ਪੌਣੇ ਨੌ ਵਜੇ ਇੱਕ ਬੜੀ ਮੰਦਭਾਗੀ ਘਟਨਾ ਹੋਈ ਸੀ। ਅ, ਕੋਠੇ ਸ਼ੇਰਜੰਗ ਪਿੰਡ ਪੈਂਦਾ ਹੈ ਥਾਣਾ ਸਿਟੀ ਜਗਰਾਉਂ ਦੇ ਵਿੱਚ, ਜਿੱਥੇ ਜਸਕੀਰਤ ਨਾਮ ਦੇ ਬੰਦੇ ਦੀ ਡੈਥ ਹੋ ਗਈ ਸੀ ਤੇ ਇਹਦੀ ਗੱਡੀ ਨੂੰ ਅੱਗ ਲੱਗ ਗਈ ਸੀ। ਸਕਾਰਪੀਓ ਗੱਡੀ ਜਿਹਦਾ ਨੰਬਰ ਹੈ ਪੀ ਬੀ ਦਸ ਜੇ ਜ਼ੈਡ ਸਤਾਈ ਸੌ। ਸੋ ਇਹ ਬਲਾਈਂਡ ਮਰਡਰ ਸੀਗਾ ਇੱਕ ਤਰ੍ਹਾਂ ਦਾ। ਤੇ ਇਮੀਡੀਏਟਲੀ ਜਦੋਂ ਮੌਕੇ 'ਤੇ ਤਫਤੀਸ਼ ਸ਼ੁਰੂ ਕੀਤੀ ਗਈ, ਫਾਦਰ ਦੇ ਬਿਆਨ, ਫਾਦਰ ਨੇ ਵੀ ਆ ਕੇ ਬਿਆਨ ਲਿਖਾਏ, ਤਾਂ ਫਿਗਰ ਆਊਟ ਹੋਇਆ ਕਿ ਇੱਕ ਬੰਦਾ ਹੈਗਾ ਜਿਹਦਾ ਨਾਮ ਰਮਨਦੀਪ ਹੈ ਤੇ ਉਹ ਉਹ ਆਪਣੇ ਕੁਝ ਸਾਥੀਆਂ ਨਾਲ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤਾਂ ਤਫਤੀਸ਼ ਬਣਾ ਕੇ ਕਰ ਤਫਤੀਸ਼ ਕਰਨ ਲਈ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ, D S P Jagraon, D S P D, S H O city ਦੇ ਨਾਲ ਇੰਚਾਰਜ ਚੌਂਕੀ ਬੱਸ ਸਟੈਂਡ। ਸੋ ਮਲਟੀਪਲ ਟੀਮਾਂ ਨੂੰ ਐਕਟੀਵੇਟ ਕੀਤਾ ਗਿਆ ਤੇ ਤਫਤੀਸ਼ ਅੱਗੇ ਵਧੀ, ਕਾਫੀ ਅ, ਮਿਹਨਤ ਲੱਗੀ। ਸੀ ਸੀ ਟੀ ਵੀ ਕੈਮਰਾਜ਼ ਦੀ ਚੈਕਿੰਗ ਹੋਈ, ਡਿਟੇਲਡ ਮੋਬਾਈਲ ਜਿਹੜੀ ਸੀ ਡੀ ਆਰਸ ਵਗੈਰਾ ਹੈਗੀਆਂ, ਲੋਕੇਸ਼ਨਸ ਹੈ, ਉਹਦੀਆਂ ਵੀ ਅਸੀਂ ਅ, ਵਰਤੋਂ ਕਰਦੇ ਹੋਏ ਅੱਜ ਸਵੇਰੇ ਅ, ਜਿਹੜਾ ਮੇਨ ਦੋਸ਼ੀ ਹੈ ਰਮਨਦੀਪ, ਉਹਨੂੰ ਅਰੈਸਟ ਕਰ ਲਿਆ ਹੈ। ਇਸ ਨੂੰ ਤੀਹ ਅ, ਜਿਹੜਾ ਮੁਕੱਦਮਾ ਨੰਬਰ ਹੈਗਾ ਇੱਕ ਸੌ ਤਿਹੱਤਰ ਬਟਾ ਪੱਚੀ ਅੰਡਰ ਇੱਕ ਸੌ ਤਿੰਨ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ, ਤਿੰਨ ਸੌ ਚੌਵੀ ਚਾਰ ਬੀ ਐਨ ਐਸ, ਉਹਦੇ ਵਿੱਚ ਇਹਦੀ ਗ੍ਰਿਫਤਾਰੀ ਹੋ ਗਈ ਹੈ। ਜਿਹੜਾ ਮੇਨ ਦੋਸ਼ੀ ਹੈ ਜਿਹਦਾ ਨਾਮ ਰਮਨਦੀਪ ਸਿੰਘ ਹੈ, ਤੇ ਇਹ ਤੋਂ ਰਿਕਵਰੀ ਵੀ ਅਸੀਂ ਕਰ ਲਈ ਹੈ ਇੱਕ ਗੱਡੀ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਸੀ, ਜਿਹਦਾ ਨਾਮ ਅ, ਜਿਹਦਾ ਨੰਬਰ ਹੈਗਾ ਪੀ ਬੀ ਦਸ ਡੀ ਜ਼ੈਡ ਇਕਤਾਲੀ ਅਠਾਹਠ। ਇਹ ਟਾਟਾ ਜ਼ੀਨੋਨ ਜਿਹੜੀ ਪਿਕਅਪ ਗੱਡੀ ਹੁੰਦੀ ਹੈ ਉਹ ਸੀਗੀ।
ਨਾਲ ਅ, ਗੱਡੀ 'ਚੋਂ ਮੋਬਾਈਲ ਫੋਨ ਵੀ ਮਿਲਿਆ ਹੈਗਾ ਤੇ ਇੱਕ ਜਿਹੜਾ ਅ, ਮਰਨ ਵਾਲਾ ਵਿਅਕਤੀ ਹੈਗਾ ਅ, ਜਸਕੀਰਤ, ਉਹਦਾ ਪੰਤਾਲੀ ਬੋਰ ਦਾ ਪਿਸਟਲ ਵਿਦ ਮੈਗਜ਼ੀਨ ਵੀ ਮਿਲਿਆ ਹੈਗਾ ਗੱਡੀ ਤੋਂ। ਸੋ ਉਹ ਵੀ ਅਸੀਂ ਰਿਕਵਰ ਕਰ ਲਿਆ ਤੇ ਨਾਲ ਜਿਹੜੀ ਪੈਟਰੋਲ ਦੀ ਇੱਕ ਬੋਟਲ ਹੈਗੀ ਹੈ, ਉਹ ਵੀ ਅ, ਜਿਹਦੇ ਨਾਲ ਗੱਡੀ ਨੂੰ ਅੱਗ ਲਗਾਈ ਗਈ ਸੀ, ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਸੋ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਜਿਹੜਾ ਤਿੰਨ ਦਿਨ ਦਾ ਸਾਨੂੰ ਰਿਮਾਂਡ ਵੀ ਮਿਲ ਗਿਆ ਤੇ ਅ, ਹੁਣ ਅੱਗੇ ਦੀ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਹੈ, ਇਹਦੇ ਨਾਲ ਹੋਰ ਕੌਣ ਬੰਦੇ ਸੀਗੇ ਜਿਹਨੇ ਵਾਰਦਾਤ ਨੂੰ ਅੰਜਾਮ ਦਿੱਤਾ, ਕਿਉਂ ਦਿੱਤਾ, ਉਹ ਸਾਰਾ ਡਿਟੇਲ ਤਫਤੀਸ਼ ਆ ਜਾਊਗੀ। ਮੁੱਢਲੀ ਤੌਰ ਤੇ ਪਤਾ ਚੱਲਿਆ ਕਿ ਇਹਨਾਂ ਦੀ ਆਪਸ ਕੋਈ ਅ, ਪ- ਮਤਲਬ ਪਰਸਨਲ ਐਨੀਮਿਟੀ ਸੀਗੀ, ਜਿਹੜੀ ਵੀਹ ਪੱਚੀ ਦਿਨ ਪਹਿਲਾਂ ਵੀ ਕੋਈ ਇਹਨਾਂ ਦੀ ਅ, ਛੋਟੀ ਕਹਾ ਸੁਣੀ ਹੋਈ, ਝੜਪ ਹੋਈ ਅ, ਤੇ ਉਸ ਤੋਂ ਬਾਅਦ ਪੰਚਾਇਤੀ ਤੌਰ ਤੇ ਅ, ਆਪਸ 'ਚ ਬੈਠੇ ਤਾਂ ਕਿ ਇਸ ਚੀਜ਼ ਨੂੰ ਰਿਜ਼ੋਲਵ ਕੀਤਾ ਜਾਏ, ਬਟ ਅਨਫੋਰਚੂਨੇਟਲੀ ਉਨੱਤੀ ਸੱਤ ਨੂੰ ਇਹ ਇਨਸੀਡੈਂਟ ਹੋਇਆ, ਜਿਹਦੇ ਕਰਕੇ ਇਸ ਬੰਦੇ ਦੀ ਡੈਥ ਹੋਈ।
ਸਰ, ਇਹ ਰਮਨ ਉਹੀ ਹੈ ਜਿਸ ਦੀ ਵੀਡੀਓ ਵਾਇਰਲ ਉਹਨੇ ਆਪ ਕੀਤੀ ਹੈ ਜੀ ਕਿ ਮੈਂ ਇਸ ਤਰ੍ਹਾਂ?
ਦੇਖੋ, ਵੀਡੀਓ ਸੋਸ਼ਲ ਮੀਡੀਆ ਤੇ ਹੀ ਚੱਲ ਰਹੀ ਹੈਗੀ ਹੈ ਜੀ ਹਲੇ ਹਲੇ ਹੁਣ ਅ, ਕਿਉਂਕਿ ਬੰਦਾ ਅੱਜ ਹੀ ਸਵੇਰੇ ਗ੍ਰਿਫਤਾਰ ਹੋਇਆ ਮੇਨ ਦੋਸ਼ੀ, ਉਹਦੀ ਹੁਣ ਤਿੰਨ ਦਿਨ ਦਾ ਸਾਡੇ ਕੋਲ ਰਿਮਾਂਡ ਹੈ, ਤਾਂ ਸਾਰੀ ਅਸੀਂ ਡਿਟੇਲਸ ਪੁੱਛਗਿੱਛ ਕਰਾਂਗੇ ਵੀ ਇਨਸੀਡੈਂਟ ਤੋਂ ਪਹਿਲਾਂ ਕੀ ਹੋਇਆ ਤੇ ਬਾਅਦ ਦੇ ਵਿੱਚ ਕੀ ਹੋਇਆ, ਅ, ਕਿ ਕਿਹੜੀ ਕਿਹੜੀ ਉਹਨੇ ਵੀਡੀਓਜ਼ ਵਾਇਰਲ ਕੀਤੀਆਂ ਤੇ ਜੇ ਉਹਨੇ ਵੀਡੀਓ ਵਾਇਰਲ ਕੀਤੀਆਂ ਨੇ, ਉਹਨੂੰ ਬਕਾਇਦਾ ਪ੍ਰੋਪਰ ਜਿਹੜਾ ਐਜ਼ ਪਰ ਲਾਅ ਹੈ, ਅ, ਜਿਹੜਾ ਨਵਾਂ ਹੁਣ I T act ਆ ਗਿਆ, ਉਹਦੇ ਅੰਦਰ ਅ, ਨਵਾਂ ਅਸੀਂ ਸਾਰਾ ਪ੍ਰੋਪਰ ਉਹਦੇ ਫੋਨ ਚੋਂ ਹੀ ਕਵਰ ਕਰਾਂਗੇ। ਡਿਟੇਲਡ ਉਹਦੀ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਊਗੀ, ਐਨਾਲਿਸਿਸ ਹੋਊਗਾ, ਤਾਂ ਕਿ ਅ, ਜਿਹੜਾ ਇਸ ਤਰ੍ਹਾਂ ਦਾ ਹੀਨੀਅਸ ਕ੍ਰਾਈਮ ਹੈ, ਉਹਦੇ ਵਿੱਚ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਕੋਰਟ ਵੱਲੋਂ ਦਵਾਈ ਜਾਵੇ।
ਸਰ, ਕਿੰਨੇ ਕੁ ਬੰਦਿਆਂ ਦੀ ਉਮੀਦ ਹੈ ਇਹ 'ਚ ਸ਼ਾਮਲ ਹੋਣ ਦੀ ਇਸ ਇੰਸੀਡੈਂਟ ਦੇ ਵਿੱਚ?
ਇਹ ਜੋ ਦਿਖ ਰਿਹਾ ਜੀ, ਜੋ ਸਾਨੂੰ ਲੱਗ ਰਿਹਾ ਹੈਗਾ, ਉਹ ਪੰਜ ਤੋਂ ਛੇ ਬੰਦੇ ਹੋ ਸਕਦੇ ਨੇ, ਜਿਹਦੇ ਵਿੱਚੋਂ ਇੱਕ ਮੇਨ ਦੋਸ਼ੀ ਫੜ ਲਿਆ।
ਜੀ।
ਉਹ ਅੱਗੇ ਉਹਦੀ ਤਫਤੀਸ਼ ਜਿਵੇਂ ਜਿਵੇਂ ਉਹ ਅਨਫੋਲਡ ਹੋਊਗੀ, ਅਸੀਂ ਉਹ ਤੁਹਾਨੂੰ
ਸਰ, ਕਿਸ ਤਰੀਕੇ ਨਾਲ ਇਹਨਾਂ ਨੂੰ ਕਾਬੂ ਕੀਤਾ ਜੀ?
ਬਿਆਨ ਲਿਖਾਏ ਸੀਗੇ ਜੀ, ਉਹਨਾਂ ਨੂੰ ਸ਼ੱਕ ਸੀਗਾ ਵੀ ਇਹ ਦੋਨਾਂ ਬੰਦਿਆਂ ਤੇ ਅ, ਤੇ ਜਦੋਂ ਅਸੀਂ ਅ, ਅੱਗੇ ਅ, ਸ਼ੱਕ ਨੂੰ ਸਾਡਾ ਉਹ ਕਨਫਰਮ ਤਾਂ ਹੋਈ ਜਦੋਂ ਇਹ ਗੱਡੀ ਜਿਹੜੀ ਜਿਹੜੀ ਮੈਂ ਤੁਹਾਨੂੰ ਦੱਸਿਆ ਟਾਟਾ ਜ਼ੈਨੌਨ ਹੈ ਪੀ ਬੀ ਦਸ ਡੀ ਜ਼ੈਡ ਇਕਤਾਲੀ ਅਠਾਹਠ, ਜਦੋਂ ਇਹ ਕੈਮਰਿਆਂ ਦੇ ਵਿੱਚ ਅਸੀਂ ਤਫਤੀਸ਼ ਸ਼ੁਰੂ ਕੀਤੀ ਤਾਂ ਕੈਮਰਿਆਂ ਦੇ ਵਿੱਚ ਇਹ ਗੱਡੀ ਆ ਗਈ, ਤਾਂ ਫਿਰ ਸਾਨੂੰ ਉਸ ਤੋਂ ਕਨਫਰਮ ਹੋ ਗਿਆ ਕਿ ਇਹ ਗੱਡੀ ਉਹਨਾਂ ਦੀ ਬਿਲੋਂਗ ਕਰਦੀ ਤੇ
ਮਤਲਬ ਪੁਲਿਸ ਟੀਮ ਦੇ ਪੂਰੇ ਐਫਰਟਸ ਰਹੇ ਇਹਦੇ 'ਚ।
ਸਰ ਸਰ ਗੋਲੀ ਤਾਂ ਨਹੀਂ?
ਜੀ ਜੀ ਬਿਲਕੁਲ, ਪੁਲਿਸ ਨੇ ਇਹ ਤੁਸੀਂ ਜਿਵੇਂ ਦੇਖਿਆ ਹੋਣਾ ਇੱਕ ਤਰ੍ਹਾਂ ਦਾ ਅ, ਹਾਲਾਂਕਿ ਫਾਦਰ ਨੇ ਬਾਈ ਨੇਮ ਪਰਚਾ ਦਰਜ ਕਰਾਇਆ ਸੀ, ਬਟ ਕਿਉਂਕਿ ਕੋਈ ਮੌਕੇ ਤੇ ਸਾਨੂੰ ਉਦੋਂ ਵੀਡੀਓ ਨਹੀਂ ਮਿਲੀ, ਤਾਂ ਇਨਸੀਡੈਂਟ ਤੋਂ ਥੋੜੀ ਦੂਰ ਦੀ ਵੀਡੀਓ ਸੀਗੀ ਤੇ ਉਹ ਉਹਨੂੰ ਟਰੇਸ ਕਰਦੇ ਹੋਏ ਬੜੀ ਅ, ਮਿਹਨਤ ਨਾਲ ਵਿਦਇਨ ਅਠਤਾਲੀ ਆਵਰਸ ਅਸੀਂ ਟਰੇਸ ਕੀਤਾ। ਸੋ ਅ, ਇਹ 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 ਇੰਪੋਰਟੈਂਟ ਕੇਸ ਸੀਗਾ ਜਿਹੜਾ ਅਸੀਂ ਕਰੈਕ ਕੀਤਾ ਜੀ।
ਸਰ।